ਸੋਲਾਂ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਸੀਗਾ, ਇੱਕ ਮਾਰਚ ਦੇ ਰੂਪ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਮਤਲਬ ਜਿਹੜਾ ਆ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ, ਜਥੇਬੰਦੀਆਂ ਸਾਰੀਆਂ ਗਈਆਂ, ਕੋਈ ਅਸਰ ਨਹੀਂ ਹੋਇਆ। ਇਹ ਜਾਤ ਪਾਤ ਦੇ ਬੋਲ ਬਾਲੇ ਦੇ ਕਾਰਨ ਹੀ ਜਿਹੜਾ ਆ ਈਸਾਈ ਮਤ ਜਿਹੜਾ ਆ ਉੱਭਰ ਰਿਹਾ, ਇਸੇ ਕਰਕੇ ਹੀ ਡੇਰਾਵਾਦ ਉੱਭਰ ਰਿਹਾ। ਨੂਰਮਹਿਲ ਵਾਲਾ ਡੇਰਾ ਇਹਨਾਂ ਦੀ ਦੇਣ ਆ। ਉੱਥੇ ਬਹੁਤ ਸਾਰੇ ਲੋਕ ਅੰਮ੍ਰਿਤਧਾਰੀ ਵੀ ਉੱਥੇ ਜਾਂਦੇ ਨੇ। ਕਿ
ਜ਼ਮੀਨਾਂ ਵੀ ਦਿੱਤੀਆਂ ਇਹਨਾਂ ਨੂੰ ਤਾਂ।
ਜ਼ਮੀਨਾਂ ਵੀ ਦਿੱਤੀਆਂ, ਇੱਥੋਂ ਤੱਕ ਕਿ ਬੰਦਾ ਫਰਿੱਜ ਦੇ ਵਿੱਚ ਪਿਆ ਆ ਮਰਿਆ ਦਸ ਸਾਲ ਤੋਂ, ਉਹ ਹਾਲੇ ਤੱਕ ਉਹਦੀ ਜੈਡ ਸਿਕਿਉਰਿਟੀ ਹੈ। ਕੀ ਇਹ ਸਿੱਖੀ ਦਾ ਪ੍ਰਚਾਰ ਹੈ? ਜੇ ਇਹ ਹੁੰਦਾ ਤੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਤਲਬ ਆਪਣੇ ਬੱਚਿਆਂ ਨੂੰ ਨਾ ਮਤਲਬ ਜਿਹੜਾ ਆ ਉਹ ਮ, ਕਰਦੇ, ਕਿਉਂਕਿ ਉਹਨਾਂ ਨੇ ਵਿਚਾਰਧਾਰਾ ਨੂੰ ਪਹਿਲ ਦਿੱਤੀ ਹੈ ਤੇ ਸਿੱਖੀ ਦੀ ਵਿਚਾਰਧਾਰਾ ਇੰਨੀ ਕੁ ਕਮਜ਼ੋਰ ਕਰ ਦਿੱਤੀ ਹੈ ਧਰਮ ਦੇ ਠੇਕੇਦਾਰਾਂ ਨੇ ਕਿ ਜਿਹੜਾ ਲੋਕ ਮਤਲਬ ਦੂਸਰੇ ਧਰਮਾਂ ਵੱਲ ਨੂੰ ਭੱਜੇ ਜਾ ਰਹੇ ਆ। ਲੋਕ ਸਤਿਕਾਰ ਚਾਹੁੰਦੇ ਨੇ, ਇਹ ਮੁੜ ਸਕਦੇ ਆ। ਇਹ ਦੋਸ਼ ਲਾਇਆ ਜਾ ਰਿਹਾ ਅ, ਗਰੀਬ ਜਨਤਾ ਤੇ ਜਾਂ ਜਾਤੀਵਾਦ ਕਹਿ ਲਈਏ ਵੀ ਛੋਟੀਆਂ ਜਾਤਾਂ ਤੇ, ਪਰ ਜਿਹੜਾ ਕਸੂਰ ਆਪਣੇ 'ਚ ਆ, ਆਪਣਾ ਪੜਚੋਲ ਨਹੀਂ ਕਰਦੇ।
ਜੀ